ਜਿਹੜਾ ਜੀ ਇਹ ਧਰਨਾ ਹੈ, ਇਹ ਤੁਸੀਂ ਕਾਹਦੇ ਵਾਸਤੇ ਲਾਇਆ ਤੇ ਮਾੜਾ ਜਿਹਾ ਦੱਸਿਓ ਜੀ ਇਹਦੇ ਬਾਰੇ।
ਅ, ਇਹ ਧਰਨਾ ਜਿਹੜਾ ਹੈਗਾ ਹੈ, ਸਾਂਝੀ ਜੁਆਇੰਟ ਐਕਸ਼ਨ ਕਮੇਟੀ ਜਿਹੜੀ ਹੈਗੀ ਹੈ, ਤਾਲਮੇਲ ਕਮੇਟੀ ਸਾਡੀ ਮੋਹਾਲੀ ਸਰਕਲ ਦੀ, ਇਹਦੇ ਵਿੱਚ ਪੀਐਸਈਬੀ, ਆਪਣਾ ਏਟਕ ਜਥੇਬੰਦੀ, ਟੀਐਸਯੂ ਭੰਗਲ, ਪੈਨਸ਼ਨਰ ਐਸੋਸੀਏਸ਼ਨ ਤੇ ਪੈਨਸ਼ਨਰ ਯੂਨੀਅਨ ਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਜਿਹੜੇ ਸਾਥੀ ਨੇ, ਸਾਰੇ ਲਾਏ ਨੇ। ਇਹ ਧਰਨਾ ਲਾਉਣ ਦਾ ਰੀਜ਼ਨ ਇਹ ਹੋਇਆ ਕਿ ਪਿੱਛੇ ਐਨਫੋਰਸਮੈਂਟ ਨੇ ਇੱਕ ਸੀਪੀ ਸੜਸਠ ਦੇ ਲਾਗੇ ਇੱਕ ਮਾਲ ਬਣਿਆ ਹੋਇਆ ਅਨੰਦ ਅਲਕਨੰਦਾ ਦੇ ਨਾਂ ਤੇ, ਉੱਥੇ ਜੀਡੀਓ ਦਾ ਸ਼ੋਰੂਮ ਸੀਗਾ, ਉੱਥੇ ਡਾਇਰੈਕਟ ਚੋਰੀ ਚੱਲਦੀ ਸੀਗੀ। ਤਾਂ ਉਹ ਡਾਇਰੈਕਟ ਜਿਹੜੀ ਚੋਰੀ ਚੱਲਦੀ ਸੀ, ਉਹ ਐਨਫੋਰਸਮੈਂਟ ਨੇ ਫੜੀ, ਤਾਂ ਉਹਦਾ ਜਿਹੜਾ ਹੈਗਾ ਚੁਹੱਤਰ ਲੱਖ ਜੁਰਮਾਨਾ ਪਾਇਆ ਉਹਨਾਂ ਨੇ। ਤਾਂ ਉਹ ਜੁਰਮਾਨਾ ਪਾਉਣ ਤੇ ਜਿਹੜਾ ਹੈਗਾ ਕਾਰਵਾਈ ਕੀਤੀ ਗਈ ਆ, ਉਹਦੇ ਚ ਇਹਨਾਂ ਨੇ ਮੁੱਢਲੇ ਤੌਰ ਤੇ ਜੇਈ ਨੂੰ ਜਿਹੜਾ ਸਸਪੈਂਡ ਕੀਤਾ। ਤਾਂ ਉਹਦੇ ਵਿੱਚ ਜੋ ਬਿਜਲੀ ਬੋਰਡ ਦੇ ਮਹਿਕਮੇ ਦੀਆਂ ਹਦਾਇਤਾਂ ਕਹਿੰਦੀਆਂ ਨੇ ਜਾਂ ਜੋ ਲਾਅ ਕਹਿੰਦਾ, ਉਹ ਲਾਅ ਦੇ ਵਿੱਚ ਕੀ ਹੈਗਾ ਕਿ ਜੇਈ ਜਿਹੜਾ ਹੈਗਾ ਉਹ ਚੋਰੀ ਜਿਹੜੀ ਆ ਉਹ ਫੜਨ ਦੇ ਸਮਰੱਥ ਨਹੀਂ ਹੈਗਾ। ਉਹ ਸਿਰਫ ਇੰਟੀਮੇਸ਼ਨ ਕਰ ਸਕਦਾ, ਉਹ ਚੋਰੀ ਫੜ ਨਹੀਂ ਸਕਦਾ। ਤਾਂ ਇਹਦੇ ਤੇ ਕਾਰਵਾਈ ਤੇ ਇਹ ਬਣਦੀ ਸੀਗੀ ਕਿ ਜਿੰਨੇ ਵੀ ਹੋਰ ਅਫਸਰ ਜ਼ਿੰਮੇਵਾਰ ਨੇ, ਚਾਹੇ ਉਹ ਐਕਸੀਅਨ ਹੈ, ਚਾਹੇ ਐਸਈ ਹੈ, ਚਾਹੇ ਉਹ ਐਸਡੀਓ ਹੈਗਾ, ਉਹ ਜਿਹੜੇ ਲੋਕ ਜ਼ਿੰਮੇਵਾਰ ਨੇ, ਜਿਹੜੇ ਆਥੋਰਾਈਜ਼ ਨੇ ਚੋਰੀ ਫੜਨ ਦੇ, ਪਹਿਲਾਂ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਸੀ। ਤਾਂ ਉਹ ਕਾਰਵਾਈ ਇਹਨਾਂ ਵੱਲੋਂ ਨਹੀਂ ਕੀਤੀ ਗਈ। ਤਾਂ ਜਿਸ ਦੇ ਰੋਸ ਦੇ ਧਰਨੇ ਦੇ ਵਜੋਂ ਅਸੀਂ ਇਹ ਧਰਨਾ ਲਾਇਆ ਹੋਇਆ ਵੀ ਸਾਡੇ ਜਿਹੜਾ ਸਾਥੀ ਨੂੰ ਤੁਸੀਂ ਨਜਾਇਜ਼ ਕੀਤੀ ਗਈ ਹੈ, ਜਿਹੜੇ ਅਫਸਰ ਇਹਨਾਂ ਵਾਸਤੇ ਜ਼ਿੰਮੇਵਾਰ ਨੇ ਉਹਨਾਂ ਤੇ ਬਣਦੀ ਕਾਰਵਾਈ ਕਰਕੇ ਤੁਸੀਂ ਸਾਡੇ ਸਾਥੀ ਨੂੰ ਜਿਹੜਾ ਹੈ ਉਹ ਬਹਾਲ ਕੀਤਾ ਜਾਵੇ। ਦੂਜੀ ਗੱਲ ਇਹ ਹੈ, ਇੱਥੇ ਜਿਹੜੇ ਕੁਝ ਮੋਹਾਲੀ ਦੇ ਵਿੱਚ, ਬਾਕੀ ਪੰਜਾਬ ਦੇ ਨਾਲੋਂ ਮੋਹਾਲੀ ਦੇ ਵਿੱਚ ਕੁਝ ਅਫਸਰਾਂ ਦੀ ਜਿਹੜੀ ਤਰੀਕਾ ਹੈ, ਕੰਮ ਕਰਨ ਦਾ ਜਿਹੜਾ ਤਰੀਕਾਕਾਰ ਹੈ, ਉਹ ਕਿਸੇ ਹੋਰ ਹੀ ਢੰਗ ਦਾ। ਉਹ ਆਪਣੀ ਜਿਹੜੀ ਐਗਜ਼ਿਸਟੈਂਸ ਦਿਖਾਉਣੀ, ਉਹ ਦਿਖਾਉਣਾ, ਉਹਦੇ ਕਰਕੇ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ। ਨਵੇਂ ਨਵੇਂ ਰੂਲ ਜਿਹੜੇ ਬਣਾਉਣੇ, ਆਮ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ ਉਹਨਾਂ ਨੂੰ ਨਾ ਹੱਲ ਕਰਕੇ ਸਿਰਫ ਆਪਣੀ ਜਿਹੜੀ ਇੱਕ ਉਹ ਮੈਨੇਜਮੈਂਟ ਤੱਕ ਹੈ ਵੀ ਅਸੀਂ ਬਹੁਤ ਵਧੀਆ ਕਰ ਰਹੇ ਹਾਂ। ਤਾਂ ਪਰ ਉਹਦੇ ਨਾਲ ਕੀ ਹੈ ਕਿ ਆਮ ਪਬਲਿਕ ਦੇ ਵਿੱਚ ਲੋਕਾਂ ਨੂੰ ਦਿੱਕਤ ਪੇਸ਼ ਆਉਂਦੀ ਹੈ। ਸਭ ਤੋਂ ਵੱਧ ਮੁਲਾਜ਼ਮ ਮੋਹਾਲੀ ਦੇ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ ਗਰੋਇੰਗ ਸ਼ਹਿਰ ਹੈਗਾ, ਤਾਂ ਮੋਹਾਲੀ ਦੇ ਵਿੱਚ ਨਹੀਂ ਲਾਉਂਦੇ ਇਹ EMPLOYEES ਨੂੰ, ਤੇ ਜਿੰਨੇ ਕੁ EMPLOYEES ਹੈਗੇ ਨੇ ਉਹਨਾਂ ਨਾਲ ਕੰਮ ਚਲਾਉਂਦੇ ਨੇ। ਤੇ ਚੋਰੀ ਕਰਨ ਦਾ ਕੰਮ ਵੀ ਇਹ ਹੈ ਕਿ ਜੇਈ ਕੋਲੇ, ਇਹਨਾਂ ਕੋਲੇ ਸਿਰਫ ਤਿੰਨ ਜੇਈ ਨੇ ਇਸ ਸਬ ਡਿਵੀਜ਼ਨ ਦੇ ਵਿੱਚ। ਉਹ ਤਿੰਨ ਜੇਈ ਜਿਹੜੇ ਹੈਗੇ ਨੇ ਕਿੰਨਾ ਕੰਮ ਚਲਾ ਸਕਦੇ ਨੇ, ਜਦੋਂ ਕਿ ਪੋਸਟਾਂ ਉੱਥੇ ਛੇ ਨੇ। ਤੇ ਉਹ ਤਿੰਨ ਜੇਈ ਜੇ ਕੰਮ ਚਲਾ ਰਹੇ ਨੇ, ਜੇ ਉਹ ਲੋਕਾਂ ਨੂੰ ਸਪਲਾਈ ਦੇ ਰਹੇ ਨੇ, ਮੌਲਾਂ ਦੀ ਬਿਜਲੀ, ਮੌਲਾਂ ਨੂੰ ਕਨੈਕਸ਼ਨ ਤਾਂ ਇੱਕ ਉੱਪਰਲਾ ਅਧਿਕਾਰੀ ਦਿੰਦਾ, ਜੇਈ ਨੇ ਕੀ ਕਨੈਕਸ਼ਨ ਦੇਣਾ? ਕਨੈਕਸ਼ਨ ਦੇਣ ਵਾਰੀ ਤੁਸੀਂ, ਤੇ ਜੇ ਕੋਈ ਚੋਰੀ ਚਾਰੀ ਹੋ ਜਾਵੇ ਚੱਕ ਕੇ ਜੇਈ ਰਗੜ ਦੋ ਜੀ। ਤਾਂ ਇਹ ਜਿਹੜੀ ਦੋਗਲੀ ਜਿਹੀ ਨੀਤੀ ਇਹਨਾਂ ਵੱਲੋਂ ਚਲਾਈ ਜਾ ਰਹੀ ਹੈ, ਸਪੈਸ਼ਲੀ ਮੋਹਾਲੀ ਦੇ ਅਫਸਰਾਂ ਵੱਲੋਂ। ਹੁਣ ਰਹਿ ਗਈ ਗੱਲ ਕਿ ਅਸੀਂ ਕੀ ਕਰਨਾ। ਅਸੀਂ ਕੀ ਕਰ ਰਹੇ ਹਾਂ ਜੀ, ਅੱਜ ਤੋਂ ਜਿਹੜਾ ਹੈਗਾ ਐਮਈ ਲੈਬਾਂ ਦਾ, ਸਟੋਰਾਂ ਦਾ ਜਿਹੜਾ ਬਾਈਕਾਟ ਹੈ, ਅੱਜ ਤੋਂ ਅਸੀਂ ਸਟੋਰਾਂ ਦਾ ਬਾਈਕਾਟ ਕਰਾਂਗੇ ਔਰ ਵਰਕ ਟੂ ਰੂਲ ਦੇ ਤੌਰ ਤੇ ਕੰਮ ਕਰਾਂਗੇ। ਸਾਡੀ ਮਨਸ਼ਾ ਕੀ ਹੁੰਦੀ ਹੈ EMPLOYEE ਨੂੰ ਵੀ ਠੀਕ ਹੈ, ਅਸੀਂ ਇੱਕ ਮੁਲਾਜ਼ਮ ਆ, ਤਾਂ ਸਾਡਾ ਫਰਜ਼ ਕੀ ਹੁੰਦਾ ਵੀ ਚਲੋ ਜੇ ਦੋ ਘੰਟੇ ਵੱਧ ਲਾ ਕੇ, ਚਾਰ ਘੰਟੇ ਵੱਧ ਲਾ ਕੇ ਵੀ ਡਿਊਟੀ ਕਰਕੇ ਅਗਰ ਲੋਕਾਂ ਨੂੰ ਸਪਲਾਈ ਮਿਲਦੀ ਹੈ ਘੱਟ ਸਟਾਫ ਦੇ ਬਾਵਜੂਦ, ਤਾਂ ਉਹਨਾਂ ਨੂੰ ਦੇ ਦਿਓ। ਪਰ ਹੁਣ ਇਦਾਂ ਹੈਗਾ ਕਿ ਵਤੀਰਾ ਇਹਨਾਂ ਦਾ ਇਦਾਂ ਦਾ ਹੈਗਾ ਵੀ ਜੇ ਕਿਤੇ ਸਾਨੂੰ ਜ਼ਿੰਮੇਵਾਰੀ ਇਹਨਾਂ ਨੇ ਠਹਿਰਾਉਣਾ, ਅਸੀਂ ਓਵਰਟਾਈਮ ਕਰਕੇ ਵੀ, ਤਾਂ ਅਸੀਂ ਇਹ ਕੰਮ ਕਿਉਂ ਕਰੀਏ? ਅਸੀਂ ਅੱਜ ਤੋਂ ਇਹ ਜਿਹੜਾ ਵਰਕ ਟੂ ਰੂਲ ਲਾਗੂ ਕਰਤਾ। ਅਸੀਂ ਸਵੇਰੇ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜਿਹੜੀ ਆਪਣੀ ਬਣਦੀ ਡਿਊਟੀ ਕਰਾਂਗੇ ਤੇ ਉਸ ਤੋਂ ਬਾਅਦ ਇਹ ਅਫਸਰ ਜਾਣਨ ਤੇ ਅਫਸਰਾਂ ਦਾ ਕੰਮ ਜਾਣੇ ਇਹਨਾਂ ਨੇ ਕਿਸ ਤਰ੍ਹਾਂ ਤਰੀਕੇ ਦੇ ਨਾਲ ਇਹਨੂੰ ਸਿਸਟਮ ਨੂੰ ਚਲਾਉਣਾ ਹੈ, ਕਿਸ ਤਰੀਕੇ ਨਾਲ ਇਹਨਾਂ ਨੇ ਉਹ ਕਰਨਾ ਹੈ। ਕਿਉਂਕਿ ਸਾਡੀ ਜਿਹੜੀ ਮੁਲਾਜ਼ਮਾਂ ਦੀ ਜਿਹੜੀ ਹੈ ਨਾ, ਅਸੀਂ ਆਮ ਲੋਕਾਂ ਨਾਲ ਜੁੜੇ ਹੁੰਨੇ ਆ, ਸਾਡੀ ਗੱਲਬਾਤ ਹੁੰਦੀ ਹੈ ਔਰ ਲੋਕਾਂ ਦਾ ਸਾਡੇ ਨਾਲ ਹਰ ਵਾਰ ਇਹੀ ਰੋਸ ਹੁੰਦਾ ਵੀ ਸਾਡਾ ਕੰਮ ਟਾਈਮ ਤੇ ਨਹੀਂ ਹੋਇਆ। ਅਗਲਾ ਕੰਪਲੇਂਟ ਕਰਦਾ, ਬੰਦੇ ਸਾਡੇ ਕੋਲੇ ਦੋ ਬੰਦੇ ਨੇ ਭੇਜ ਰਹੇ ਆ ਜੀ, ਤੇ ਜੇ ਦਸ ਕੰਪਲੇਂਟਾਂ ਆ ਗਈਆਂ, ਆਪਾਂ ਕਿੱਥੇ ਕਿੱਥੇ ਉਹਨਾਂ ਬੰਦਿਆਂ ਨੂੰ ਭੇਜ ਸਕਦੇ ਹਾਂ? ਰਿਸਕ ਵਾਲਾ ਕੰਮ ਹੈ। ਤਾਂ ਜਿਹੜਾ ਲੋਕਾਂ ਦਾ ਰੋਸ ਹੁੰਦਾ ਉਹ ਜਾਇਜ਼ ਹੁੰਦਾ, ਪਰ ਉਹ ਰੋਸ ਲਈ ਜ਼ਿੰਮੇਵਾਰ ਕੌਣ ਨੇ? ਉਹ ਇਹ ਸਾਡੇ ਅਧਿਕਾਰੀ ਜ਼ਿੰਮੇਵਾਰ ਨੇ, ਨਾ ਕਿ ਜਿਹੜਾ ਮੁਲਾਜ਼ਮ ਉਹਨਾਂ ਲੋਕਾਂ ਦਾ ਕੰਮ ਕਰ ਰਿਹਾ। ਓਵਰ ਬਰਡਨ ਹੈਗਾ, ਨਵੀਆਂ ਨਵੀਆਂ ਤਕਨੀਕਾਂ। ਔਰ ਦੇਖੋ ਤੁਸੀਂ, ਮੰਤਰੀ ਸਾਹਿਬ ਨੇ ਇੱਕ ਬਿਆਨ ਦੇ ਦਿੱਤਾ, ਕਹਿੰਦਾ ਵੀ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਅਸੀਂ ਜਿਹੜਾ ਹੈਗਾ ਪੰਜਾਬ 'ਚ ਬਿਜਲੀ ਬੋਰਡ ਨੂੰ ਪੇਪਰਲੈਸ ਕਰ ਦਿਆਂਗੇ। ਤੁਸੀਂ ਕਿੱਦਾਂ ਪੇਪਰਲੈਸ ਕਰ ਦਿਓਗੇ ਜੀ? ਮੋਹਾਲੀ ਦੇ ਵਿੱਚ ਕਈ ਐਨ ਆਰ ਆਈ ਲੋਕਾਂ ਦੇ ਫਲੈਟ ਨੇ, ਕੋਈ ਜਾਲੀ ਰਜਿਸਟਰੀ ਲਾ ਕੇ ਕੋਈ ਕਿਸੇ ਹੋਰ ਪਾਸੇ ਕਰ ਲਿਆ ਤਾਂ ਉਹ ਜਾਣਗੇ ਕਿੱਥੇ? ਨਾਲ ਤਾਂ ਉਹ ਬੰਦੇ ਨਾਲ ਧੱਕਾ ਹੋਇਆ, ਤੇ ਜਿਹੜੇ ਬੰਦੇ ਨੇ ਜੇਈ ਨੇ ਕਨੈਕਸ਼ਨ ਦਿੱਤਾ ਉਹਦੇ ਨਾਲ ਧੱਕਾ ਹੋ ਜਾਣਾ। ਤਾਂ ਇਹੋ ਜਿਹੀਆਂ ਇਹਨਾਂ ਨੇ ਕੀਤੀਆਂ ਹੋਈਆਂ ਨੇ। ਔਰ ਤੁਸੀਂ ਹੈਰਾਨ ਹੋਵੋਗੇ, ਬਿਜਲੀ ਬੋਰਡ ਦੇ ਵਿੱਚ ਕਨੈਕਸ਼ਨ ਨਹੀਂ ਅਪਲਾਈ ਹੋ ਰਹੇ, ਕਿਤੇ ਅਪਲਾਈ ਨਹੀਂ ਹੋ ਰਹੇ। ਅਸੀਂ ਧੱਕਾ ਤੁੱਕਾ ਕਰਕੇ ਇੱਕ ਸਿਸਟਮ ਚਲਾ ਕੇ ਉਹਨਾਂ ਨੂੰ ਕਿਹਾ ਭਾਈ ਕਨੈਕਸ਼ਨ ਤਾਂ ਅਪਲਾਈ ਕਰੋ। ਹੁਣ ਇਹਨਾਂ ਨੇ ਆਨਲਾਈਨ ਕਨੈਕਸ਼ਨ ਅਪਲਾਈ ਕਰਨ ਦਾ ਦਿੱਤਾ। ਆਨਲਾਈਨ ਕਨੈਕਸ਼ਨ ਦੇ ਵਿੱਚ ਕੀ ਹੈ ਕਿ ਇੱਕ ਗਰੀਬ ਬੰਦਾ, ਇੱਕ ਰਿਕਸ਼ਾ ਚਲਾਉਂਦਾ, ਇੱਕ ਮਜ਼ਦੂਰ ਹੈ, ਦਿਹਾੜੀ ਕਰਦਾ, ਉਹ ਜਾ ਕੇ ਆਨਲਾਈਨ ਕਿਵੇਂ ਕਰ ਦੇਗਾ? ਕਿਤੇ ਉਹ ਕੈਫੇ ਤੇ ਜਾਊਗਾ, ਕਿਤੇ ਜਾਊਗਾ। ਜੇ ਇਧਰੋਂ ਵਾਪਸ ਹੋ ਗਈ ਤਾਂ ਉਹ ਮਤਲਬ ਜਿਹੜਾ ਸਾਡਾ ਲੋਕਾਂ ਨਾਲ ਸਿੱਧਾ ਹੁੰਦਾ ਸੀ ਵੀ ਭਾਈ ਅਪਲਾਈ ਕਰ ਦਿਓ, ਦਫ਼ਤਰ 'ਚ ਜਾਓ, ਅਪਲਾਈ ਕਰੋ ਤੇ ਆਪਣਾ ਕੰਮ ਕਰਾਓ, ਉਹ ਚੀਜ਼ ਖਤਮ ਹੋ ਗਈ। ਮੀਟਰ ਨਹੀਂ ਬਦਲੇ ਜਾ ਰਹੇ, ਐਮਸੀਓ ਦੇ ਮੀਟਰ ਲੋਕਾਂ ਦੇ ਸਾਲ-ਸਾਲ ਦੇ ਪੈਂਡਿੰਗ ਨੇ, ਸਬਸਿਡੀ ਨਹੀਂ ਮਿਲਦੀ ਲੋਕਾਂ ਨੂੰ, ਮੋਟਰਾਂ ਦੇ ਕਨੈਕਸ਼ਨ ਜਿਹੜੇ ਹੈਗੇ ਆ ਉਹ ਚੇਂਜ ਨੇ, ਮਤਲਬ ਨਥਿੰਗ, ਕੁਝ ਵੀ ਨਹੀਂ ਹੋ ਰਿਹਾ। ਜਿਹਨੂੰ ਵੀ ਕਹਿ ਦੋ ਉਹ ਕਹਿੰਦੇ ਨਹੀਂ ਪੈਸੇ ਨਹੀਂ ਭਰੇ ਜਾਂਦੇ ਜੇ ਅਸੀਂ ਕਰੀਏ ਕਿ। ਉਹ ਸਾਡੇ ਜਿਹੜੇ ਮੁਲਾਜ਼ਮ ਜਿਹੜੇ ਲੋਕਾਂ ਨਾਲ ਗੱਲਬਾਤ ਕਰਦੇ ਨੇ ਤਾਂ ਉਹਨਾਂ ਨੂੰ ਇਹ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਉਹ ਕਰ ਹੀ ਨਹੀਂ ਸਕਦੇ ਜਦੋਂ ਸਿਸਟਮ ਹੀ ਨਹੀਂ ਚੱਲ ਰਿਹਾ ਹੈਗਾ। ਤਾਂ ਸੋ ਇਹ ਜਿਹੜੀਆਂ ਚੀਜ਼ਾਂ ਨੇ, ਧਿਆਨ ਮੈਨੇਜਮੈਂਟ ਦਾ ਉਧਰਲੀਆਂ ਚੀਜ਼ਾਂ ਵਾਲੇ ਪਾਸੇ ਹੋਣਾ ਚਾਹੀਦਾ ਕਿ ਆਪਾਂ ਸਿਸਟਮ ਨੂੰ ਕਿੱਦਾਂ ਸਟਰੈਂਥਨ ਕਰਨਾ ਜਾਂ ਕਿੱਦਾਂ ਸਿਸਟਮ ਨੂੰ ਚਲਾਉਣਾ, ਨਾ ਕਿ ਇਹ ਕਿ ਐਦਾਂ ਦਾ ਕੋਈ ਗੱਲਬਾਤ ਨਿਕਲ ਆਵੇ ਜੇਈ ਸਸਪੈਂਡ ਕਰ ਦੋ। ਮਤਲਬ ਇਹ ਕਾਂ ਮਾਰ ਕੇ ਟੰਗਣ ਵਾਲੀ ਜਿਹੜੀ ਪ੍ਰਥਾ ਹੈ, ਇਹਨਾਂ ਨੂੰ ਮੈਨੇਜਮੈਂਟ ਨੂੰ ਖਤਮ ਕਰਨੀ ਚਾਹੀਦੀ ਹੈ। ਉਸ ਦੇ ਰੋਸ ਵਜੋਂ ਜਿਹੜਾ ਅੱਜ ਅਸੀਂ ਇਹ ਧਰਨਾ ਦਿੱਤਾ ਹੈ।